ਅੱਜ ਮਿਤੀ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਸਵਿਫਟ ਟੈਕਨੀਕਲ ਕੈਂਪ ਘੱਗਰ ਸਰਾਏ, ਰਾਜਪੁਰਾ, ਪਟਿਆਲਾ ਵੱਲੋਂ N S S ਸੱਤ ਰੋਜ਼ਾ ਕੈਂਪ, ਜੋ ਕਿ ਚੌਵੀ ਮਾਰਚ ਦੋ ਹਜ਼ਾਰ ਪੱਚੀ ਤੋਂ ਤੀਹ ਮਾਰਚ ਦੋ ਹਜ਼ਾਰ ਪੱਚੀ ਤੱਕ ਲਗਾਇਆ ਗਿਆ, ਸੱਤਵੇਂ ਦਿਨ ਸਮਾਪਤੀ ਸਮਾਰੋਹ ਅਤੇ ਬੈਸਟ ਵਲੰਟੀਅਰਸ ਅਤੇ ਬੈਸਟ ਵਰਕਰ ਨੂੰ ਸਨਮਾਨਿਤ ਕਰਨ ਤੇ ਵਲੰਟੀਅਰ ਨੂੰ ਪ੍ਰੇਰਣਾ ਦੇਣ ਵਾਲਾ ਰਿਹਾ। N S S camp ਦੇ ਸਮਾਪਤੀ ਸਮਾਰੋਹ ਦੇ ਮੁੱਖ ਮਹਿਮਾਨ ਵਜੋਂ ਸਹਾਇਕ ਪ੍ਰੋਫੈਸਰ ਵਾਰਿਸ ਸਰ, ਸਹਾਇਕ ਪ੍ਰੋਫੈਸਰ ਸ਼ਿਵਾਨੀ ਮੈਮ ਅਤੇ ਕੇਹਰ ਸਿੰਘ ਜੀ ਪਹੁੰਚੇ। ਮੁੱਖ ਮਹਿਮਾਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਵਲੰਟੀਅਰ ਦੁਆਰਾ ਸੱਤ ਦਿਨਾਂ ਵਿੱਚ ਕੀਤੇ ਵੱਖ-ਵੱਖ ਵਿਸ਼ਿਆਂ ਵਿੱਚ ਕਾਰਜਗੁਜ਼ਾਰੀਆਂ ਲਈ ਵਲੰਟੀਅਰ ਦੀ ਸ਼ਲਾਘਾ ਕੀਤੀ ਅਤੇ ਉਤਸ਼ਾਹਿਤ ਕਰਦੇ ਹੋਏ ਵਿਦਿਆਰਥੀਆਂ ਦੇ ਸੁਨਹਿਰੇ ਭਵਿੱਖ ਦੀ ਕਾਮਨਾ ਕੀਤੀ। ਇਸ ਸਮੇਂ N S S coordinator ਸਹਾਇਕ ਪ੍ਰੋਫੈਸਰ ਸਤਨਾਮ ਸਿੰਘ, ਸਹਾਇਕ ਪ੍ਰੋਫੈਸਰ ਪ੍ਰਿਆ ਮੈਮ ਹਾਜ਼ਰ ਹਨ। ਸਮਾਪਤੀ ਸਮਾਰੋਹ ਵਿੱਚ ਵਲੰਟੀਅਰ ਵੱਲੋਂ ਵੱਖ-ਵੱਖ ਸੱਭਿਆਚਾਰਕ ਗਤੀਵਿਧੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਨਸ਼ੇ ਦੇ ਮਾੜੇ ਪ੍ਰਭਾਵਾਂ ਨੂੰ ਦਰਸਾਉਂਦਾ ਇੱਕ ਨਾਟਕ ਪੇਸ਼ ਕੀਤਾ ਗਿਆ। N S S slogan ਸੰਬੰਧਿਤ ਕਵਿਤਾਵਾਂ, ਗੀਤ ਗਾਏ ਗਏ। ਪੰਜਾਹ ਵਲੰਟੀਅਰਸ ਦੀ ਯੂਨਿਟ ਵਿੱਚੋਂ ਤਿੰਨ ਬੈਸਟ ਵਰਕਰ ਚੁਣੇ ਗਏ, ਜਿਨ੍ਹਾਂ ਦੇ ਨਾਂ ਜਸਨਜੋਤ ਸਿੰਘ, ਬੀਕਾਮ ਦੂਜਾ ਸਮੈਸਟਰ, ਕਸ਼ਿਸ਼ ਤਨੇਜਾ, ਬੀਕਾਮ ਚੌਥਾ ਸਮੈਸਟਰ, ਸਿਮਰਨਜੀਤ ਕੌਰ, B C A ਚੌਥਾ ਸਮੈਸਟਰ ਅਤੇ ਦੋ ਵਿਦਿਆਰਥੀ ਬੈਸਟ ਵਲੰਟੀਅਰ ਚੁਣੇ ਗਏ, ਜਿਨ੍ਹਾਂ ਦੇ ਨਾਂ ਗੁਰਿੰਦਰ ਸਿੰਘ, ਬੀਏ ਸਮੈਸਟਰ ਛੇਵਾਂ, ਸੋਨੀਆ, B C A semester ਦੂਜਾ। ਅ, ਜਿਨ੍ਹਾਂ ਵਲੰਟੀਅਰ ਨੂੰ ਮੁੱਖ ਮਹਿਮਾਨ ਦੁਆਰਾ ਟਰਾਫੀ, ਮੈਡਲ ਸਨਮਾਨ ਵਜੋਂ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਵਲੰਟੀਅਰ ਵੱਲੋਂ ਆਉਂਦੇ ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਛੀਆਂ ਦੇ ਲਈ ਪੀਣ ਵਾਲੇ ਪਾਣੀ ਦੇ ਕਟੋਰੇ ਰੁੱਖਾਂ ਉੱਤੇ ਰੱਖੇ ਗਏ। ਇਸ ਤਰ੍ਹਾਂ ਸਹਾਇਕ ਪ੍ਰੋਫੈਸਰ ਪ੍ਰਿਆ ਮੈਮ ਵੱਲੋਂ N S S unit ਦੇ ਸਾਰੇ ਵਲੰਟੀਅਰਸ ਅਤੇ ਸਵਿਫਟ ਟੈਕਨੀਕਲ ਕੈਂਪ ਦੇ principal doctor Anita Soni, professor doctor Jaspreet Kaur ਅਤੇ ਪਿੰਡ ਘੱਗਰ ਸਰਾਂ ਦੇ ਸਰਪੰਚ ਧਰਮਚੰਦ ਸਿੰਘ ਅਤੇ ਪੰਚਾਇਤ ਦਾ ਸੱਤ ਰੋਜ਼ਾ N S S camp ਲਈ ਦਿੱਤੇ ਸਹਿਯੋਗ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।